ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਾਦੜੀ ਵਾਲੇ ਦੇ ਵਿੱਚ। ਗਾਦੜੀ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਜੀਰੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਨੂੰ ਵੀ ਕੋਲੇ ਪਸ਼ੂ ਜਿਹੜੇ ਦੁੱਧ ਪੀਣ ਨੂੰ ਚਾਰ ਤਿੰਨ ਚਾਰ ਰੱਖੇ ਹੋਏ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਸ਼ੌਂਕ ਦੇ ਨਾਲ, ਇੱਕ ਰੂਹ ਦੇ ਨਾਲ, ਇੱਕ ਦਿਲ ਦੇ ਨਾਲ ਸਾਂਭਿਆ ਹੋਇਆ ਕੱਟਾ ਮਿੱਤਰੋ, ਜਿਹੜਾ ਤੁਹਾਡੀ ਕਚਹਿਰੀ ਦੇ ਵਿੱਚ ਰੱਖਣਾ ਵਾ। ਜੇ ਕਿਸੇ ਭਰਾ ਨੂੰ ਪਸੰਦ ਆ ਜਾਊਗਾ ਤਾਂ ਤੁਸੀਂ ਬਾਈ ਨਾਲ ਫੋਨ ਦੇ ਉੱਤੇ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸ਼ੌਂਕ ਦੇ ਨਾਲ ਹੀ ਵੇਚੀਆਂ ਜਾਂਦੀਆਂ ਹੁੰਦੀਆਂ, ਸ਼ੌਂਕ ਦੇ ਨਾਲ ਹੀ ਰੱਖੀਆਂ ਜਾਂਦੀਆਂ ਹੁੰਦੀਆਂ ਤੇ ਸ਼ੌਂਕ ਦੇ ਨਾਲ ਹੀ ਖਰੀਦੀਆਂ ਜਾਂਦੀਆਂ। ਇਹ ਮਿੱਤਰੋ ਜਿਹੜੀ ਚੀਜ਼ ਹੁੰਦੀ, ਇੱਕ ਹੁੰਦਾ ਵੀ ਚੀਜ਼ ਆਪਾਂ ਆਪਣੇ ਮਤਲਬ ਨੂੰ, ਆਪਣੇ ਕੰਮ ਨੂੰ ਲੈਣੀ ਆ, ਇੱਕ ਚੀਜ਼ ਹੁੰਦੀ ਸ਼ੌਂਕ ਪੂਰੇ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ੌਂਕ ਆ ਜਿਹੜਾ ਮਿੱਤਰੋ, ਉਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੁੰਦਾ ਤੇ ਅੱਜ ਆਪਾਂ ਤੁਹਾਨੂੰ ਉਹ ਤਿੰਨਾਂ ਭਾਗਾਂ ਦੀ ਜਾਣਕਾਰੀ ਇੱਕ ਵੀਡੀਓ ਦੇ ਵਿੱਚ ਹੀ ਲੈ ਦੇਣੀ ਹੈ। ਜੁੜੇ ਰਹੋ ਵੀਡੀਓ ਨੂੰ ਅੰਤ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ। ਉੱਚੀ ਬੋਲੀ ਤੇ ਨਾਮ ਦੱਸ ਦਿਓ ਕਿਹੜਾ ਦੇ ਆਪਣਾ।
ਨਾਂ ਪ੍ਰੇਮਪਾਲ ਸਿੰਘ ਪੰਮਾ ਜੀ।
ਪ੍ਰੇਮਪਾਲ ਸਿੰਘ ਪੰਮਾ।
ਪੰਮਾ।
ਪ੍ਰੇਮਪਾਲ ਬਾਈ, ਜਿਹੜਾ ਕੱਟਾ ਸਾਂਭਿਆ ਆਪਾਂ, ਇੱਕ ਪਹਿਲਾਂ ਇਹਦੀ ਉਮਰ ਦੱਸ ਦਈਏ ਕਿੰਨੀ ਹੋ ਗਈ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਵੀਹ ਮਹੀਨੇ।
ਵੀਹ ਮਹੀਨਿਆਂ ਦਾ ਇਹ ਆਪ ਹੋ ਗਿਆ।
ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਚੌਦਾਂ ਕਿੱਲੋ।
ਚੌਦਾਂ ਕਿਲੋ। ਤੇ ਇਹ ਜਿਹੜਾ ਕੱਟਾ ਵਾ, ਇਹ ਪਿਓ ਵਾਲੇ ਪੱਖ ਤੋਂ ਕਿਹੜੇ ਟੀਕੇ ਦਾ ਆ ਗਿਆ?
ਇਹ ਹਰ ਇਹ ਸੁਲਤਾਨ ਦਾ ਜੀ, ਹਰਿਆਣਾ।
ਸੀਮਨ ਕਿਹੜੇ ਦਾ ਬੱਚਾ? ਸੁਲਤਾਨ ਦਾ ਬੱਚਾ ਹੈ। ਠੀਕ ਹੈ, ਦੰਦੋਂ ਦਾ ਫਿਰ ਖੀਰਾ ਹੀ ਹੋਊਗਾ ਅਜੇ ਬਾਈ।
ਖੀਰਾ ਹੀ ਖੀਰਾ ਹੀ।
ਠੀਕ ਹੈ। ਅੱਛਾ, ਇਹ ਆਪਾਂ ਹੁਣ ਵੇਚਣਾ ਵਾ ਇਹ?
ਹਾਂਜੀ, ਵੇਚ ਦਾਂਗੇ ਤੇ ਆਪਾਂ ਵੇਚ ਦਾਂਗੇ।
ਠੀਕ ਹੈ ਬਈ, ਜੇ ਕੋਈ ਸ਼ੌਂਕ ਵਾਲਾ ਬੰਦਾ ਟੱਕਰ ਗਿਆ ਤੇ ਦੇ ਦਿਆਂਗੇ। ਠੀਕ ਹੈ ਬਾਈ, ਰੇਟ ਫਿਰ ਇਹਦਾ ਕੋਈ ਤੈਅ ਕੀਤਾ ਹਜੇ ਕਿ ਨਹੀਂ ਜੀ?
ਨਹੀਂ, ਫੋਨ ਤੇ ਕਰ ਲਾਂਗੇ ਰੇਟ।
ਫੋਨ ਤੇ ਕਰ ਲਾਂਗੇ। ਆਪਣਾ ਨੰਬਰ ਦੱਸ ਦਈਏ ਕਿੰਨਾ ਦੀ ਕਿੰਨਾ ਕਿੰਨਾ ਨੰਬਰ?
ਹਾਂਜੀ ਹਾਂਜੀ। ਅਠਾਨਵੇਂ ਪੰਜ ਪੰਜਾਹ
ਅਠਾਨਵੇਂ ਪੰਜ ਸੌ ਪੰਜਾਹ ਅੱਸੀ ਤਿੰਨ ਅਠਤਾਲੀ, ਅਠਾਨਵੇਂ ਪੰਜ ਸੌ ਪੰਜਾਹ ਅੱਸੀ ਤਿੰਨ ਅਠਤਾਲੀ।
ਅੱਸੀ ਤਿੰਨ ਅਠਤਾਲੀ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਮੈਕ ਦੇ ਦਿਓ ਤੇ ਤੋਰ ਦਿਓ ਮਾੜਾ ਜਿਹਾ ਮੈਨੂੰ, ਮੈਕ ਕੱਢ ਦਿਓ ਜੀ। ਲੈ ਮਿੱਤਰੋ, ਚੱਲ ਬਈ। ਲੈ ਮਿੱਤਰੋ, ਇੱਕੀ ਮਹੀਨੇ ਵੀਹ ਮਹੀਨੇ ਦਾ ਸੌਰੀ ਉਮਰ ਆ ਇਹਦੀ ਕਰਮਾਂ ਵਾਲੇ ਦੀ। ਮਾਂ ਦਾ ਦੁੱਧ ਚੌਦਾਂ ਕਿਲੋ ਦਾ, ਪਿਓ ਵਾਲੇ ਪੱਖ ਤੋਂ ਸੁਲਤਾਨ ਦੇ ਸੀਮਨ ਦਾ ਬੱਚਾ। ਮੂੰਹ ਮਾਂ ਦੀ ਕੁਆਲਿਟੀ, ਪੁੜੇ ਪੜੇ ਦੀ ਕੁਆਲਿਟੀ, ਹੱਡਾਂ ਪੈਰਾਂ ਦੀ ਮਜ਼ਬੂਤੀ, ਅੰਗਾ ਪੈਰਾਂ ਦਾ ਆਰਾਂ ਦਾ ਕੱਟਾ ਬੜਾ ਕਮਾਲ ਆ ਮਿੱਤਰੋ। ਬਹੁਤ ਸੋਹਣੇ ਬਾਡੀ ਸਟਰਕਚਰ ਦੇ ਵਿੱਚ, ਬਹੁਤ ਸੋਹਣੇ ਢਾਂਚੇ ਦੇ ਵਿੱਚ ਗੋਲ ਮਟੋਲ ਪਰਮਾਤਮਾ ਵੱਲੋਂ ਸਾਂਭਿਆ ਵੀ ਬਾਈ ਨੇ ਬਹੁਤ ਰੂਹ ਨਾਲ ਹੋਇਆ ਕੱਟਾ ਮਿੱਤਰੋ। ਦੱਸਦਾ ਵਾ ਸਾਂਭਿਆ ਵਾ, ਮੇਲਿਆਂ ਦੇ ਵਿੱਚ ਜਾ ਕੇ ਕੁਝ ਨਾ ਕੁਝ ਕਰੂ ਜ਼ਰੂਰ। ਨੰਬਰ ਮੁਕੱਦਰ ਦਾ ਹਿੱਸਾ ਵਾ ਵੀ ਕਿਹੜੇ ਤੇ ਆਉਂਦਾ, ਪਰ ਇੰਨਾ ਹੈਗਾ ਯਾਰ ਕੱਟਿਆਂ ਦੇ ਵਿੱਚ ਜਦੋਂ ਖੜ ਜੂ ਗੜਨ ਜਾ ਕੇ ਇੱਕ ਵਾਰੀ ਤਾਂ ਅਗਲਾ ਝਾਤੀ ਜ਼ਰੂਰ ਮਾਰੂਗਾ ਇਹਨੂੰ ਵੀ, ਵੀ ਵਾਕਈ ਬਾਈ ਨੇ ਸਾਂਭਿਆ ਹੋਇਆ ਬਾਈ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ ਬਾਈ ਮਿੱਤਰੋ। ਕੱਟਾ ਦੀ ਆ ਕੇ ਰੂਹਦਾਰੀ ਦੇਖਣ ਵਾਲੀ ਆ, ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਵੈਸੇ ਆਪ ਵੀ ਕਰਨੀ ਆ, ਪਰ ਮੈਂ ਵੀ ਕਰਵਾ ਕੇ ਜਾਊਂਗਾ। ਟੈਸਟੀਕਲਾਂ ਦੀ ਸ਼ੁੱਧਤਾ ਬੜੀ ਕਮਾਲ ਆ, ਬਾਕੀ ਸਾਰਾ ਕੱਟਾ ਚੰਗਾ ਵਾ ਮਿੱਤਰੋ। ਓਕੇ ਦੀ ਰਿਪੋਰਟ ਆ ਜਮਾਂ ਸੌ ਚੋਂ ਸੌ ਪਰਸੈਂਟ ਆ। ਬਾਕੀ ਤੁਸੀਂ ਨੰਬਰ ਦੇਣੇ ਆ, ਕਿੰਨੇ ਦੇਣੇ ਆ ਇਹਨੂੰ ਕਮੈਂਟਾਂ 'ਚ ਦੱਸ ਦਿਓ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਗਾਦੜੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ। ਜਾਣਕਾਰੀ ਲਈ ਸਾਰੀ ਡਿਟੇਲ ਜਿਹੜੀ ਵੀਡੀਓ ਦੇ ਵਿੱਚ ਦਿੱਤੀ ਹੋਈ ਆ।